ਤੇ ਉਹ 2014 ਰਜਿਸਟਰਡ 15 ਵਰਨਾ, ਅਲੋਏ ਟਾਇਰ ਲੱਗੇ ਹੋਏ ਜੀ, 90 91 ਹਜ਼ਾਰ ਚੱਲੀ ਹੋਈ ਹੈ, 3,85,000 ਦੀ ਕਾਰ ਤੁਹਾਨੂੰ ਦੇ ਦਾਂਗੇ।
ਆਹ
ਇਹਦੀ 2013 ਮਾਡਲ ZLX, ਇਹ 3 ਲੱਖ ਰੁਪਏ ਦੀ ਕਾਰ ਤੁਹਾਨੂੰ ਦੇ ਦਾਂਗੇ। ਫਸਟ ਓਨਰ, ਚੰਡੀਗੜ੍ਹ ਨੰਬਰ, ਇਹ 3.25 ਲੱਖ ਰੁਪਏ ਦੀ ਕਾਰ ਦੇ ਦਾਂਗੇ ਤੁਹਾਨੂੰ। ਮਤਲਬ ਲੋ ਮੇਨਟੇਨੈਂਸ ਕਾਰ ਹੈ, ਡੀਜ਼ਲ ਦੀ, 13 ਮਾਡਲ, HR 70 local number ਹੈ ਜੀ, 2,90,000 ਦੀ ਕਾਰ ਤੁਹਾਨੂੰ ਦੇ ਦਾਂਗੇ। 2009 ਮਾਡਲ, 29 ਤੱਕ ਪਾਸ ਹੈ, ਪੈਟਰੋਲ ਕਾਰ, ਫਸਟ ਓਨਰ ਦੀ ਕਾਰ ਹੈ, ਸੈਕਿੰਡ ਨਹੀਂ, ਥਰਡ ਨਹੀਂ, ਫਸਟ ਓਨਰ, ਚੰਡੀਗੜ੍ਹ ਨੰਬਰ।
ਹਾਂਜੀ, ਠੀਕ ਹੈ। ਅੱਛਾ, ਪ੍ਰਾਈਸ ਸੋਹਣਾ ਜਿਹਾ।
ਪ੍ਰਾਈਸ 1,75,000 ਦੀ ਕਾਰ ਦੇਣਾ, ਚੈਲੰਜ ਹੈ ਜੀ, 1.75 ਦੀ ਕੋਈ ਡਿਜ਼ਾਇਰ ਦੇ ਦੇ 5 ਸਾਲ ਦੀ ਪਾਸਿੰਗ ਵਾਲੀ।
ਓਕੇ, ਹਾਂਜੀ ਹਾਂ, ਠੀਕ ਹੈ।
2014 ਮਾਡਲ ਜੀ, ਥਾਰ, ਫਸਟ ਓਨਰ, ਬਲੈਕ ਕਲਰ, ਗੱਡੀ ਚੱਲੀ 43,000, ਏਜੰਸੀ ਰਿਕਾਰਡ।
ਹਾਂ ਹਾਂ ਹਾਂ, ਸਿਰਫ
ਟਾਇਰ ਅਲੋਏ ਚੈੱਕ ਕਰੋ ਜੀ, ਸਟੱਪਨੀ ਅਨਯੂਜ਼ਡ ਹੈ, ਨਵੀਂ ਥਾਰ ਵਾਲੇ ਲਾਏ ਪਏ ਹੋਏ ਨੇ, ਡੈਸ਼ਬੋਰਡ ਨਿਊ ਥਾਰ ਵਾਲਾ ਹੈ।
ਹੂੰ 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 ਠੀਕ ਹੈ। ਓਕੇ, ਹਾਂ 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 ਹਾਂ।
ਤੇ ਤੁਹਾਨੂੰ ਪੈਸੇ 3,90,000 ਦੀ ਕਾਰ ਦੇ ਦਾਂਗੇ। ਜ਼ਿਆਦਾ ਟਾਈਮ ਨਹੀਂ ਆਪਾਂ ਇੱਕ ਦੂਜੇ ਤੇ ਲਵਾਂਗੇ ਜੀ, 2.75 ਦੀ ਕਾਰ ਤੁਹਾਨੂੰ ਦੇ ਦਾਂਗੇ। ਇਹ 2014 ਮਾਡਲ ਹੈ ਜੀ, ਇਹ 3,35,000 ਦੀ ਕਾਰ ਤੁਹਾਨੂੰ ਦੇ ਦਾਂਗੇ।
ਇਹੋ ਜਿਹਾ ਰੇਟ ਨਹੀਂ ਮਿਲਣਾ, ਇਹੋ ਜਿਹੀ ਕਾਰ ਨਹੀਂ ਮਿਲਣੀ, ਇਹੋ ਜਿਹੀ ਕੰਡੀਸ਼ਨ ਨਹੀਂ ਮਿਲਣੀ। BMW ਕਾਰ ਵੀ ਤੁਹਾਨੂੰ ਅੰਡਰ 3 ਲੱਖ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਬਾਈ ਮਿੱਤਰੋ, Mohali ਖੜਿਆ 77 ਸੈਕਟਰ ਦੇ ਵਿੱਚ deer 4x4 club. ਜੇ ਕਿਸੇ ਨੇ ਕੋਈ ਕਾਰ ਲੈਣੀ ਆ ਹੁਣ ਬਾਈ, ਚੰਗੀ ਕਾਰ ਤੇ ਬਹੁਤ ਹੀ ਘੱਟ ਰੇਟ ਦੇ ਵਿੱਚ, ਤਾਂ ਇਹ ਵਲੌਗ ਤੁਹਾਡੇ ਵਾਸਤੇ ਹੈ, ਐਂਡ ਤੱਕ ਬਣੇ ਰਹੋ। ਬਾਈ ਚੇਤਨ ਜੀ ਆਪਣੇ ਨਾਲ ਨੇ, ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ ਵੀਰੇ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ? ਵਧੀਆ ਜੀ ਵਧੀਆ, ਤੁਸੀਂ ਸੁਣਾਓ।
ਤੇ ਬਾਈ ਜਿਹੜੀ ਅੱਜ ਦੀਆਂ ਕਾਰਾਂ ਹੈ, ਕਿੱਦਾਂ ਦੀ ਕਾਰਾਂ, ਤੋਹਫੇ ਨੇ?
ਬਾਈ ਜੀ, ਛੋਟੀ ਕਾਰ ਤੋਂ ਲੈ ਕੇ ਸਾਡੇ ਕੋਲ ਅੱਜ ਮਤਲਬ 7 ਸੀਟਰ ਵੀ ਖੜੀਆਂ ਨੇ, ਲਗਜ਼ਰੀ ਵੀ ਖੜੀਆਂ ਨੇ ਕਾਰਾਂ।
ਠੀਕ ਹੈ, ਓਕੇ। ਬਾਈ ਨੂੰ ਕਹਿਣਾ ਇੱਕ ਵਾਰ ਕੈਮਰਾ ਘੁਮਾ ਦੇ ਬਾਈ, ਆਹ ਚੈੱਕ ਕਰੋ। ਤੇ ਇੱਕ ਤੁਹਾਨੂੰ ਜਿਹੜੀ ਹੈ ਪੋਲੋ ਸਪੋਰਟ, ਕਿਹੜੀ ਹੈ ਇਹ? GT।
GT Polo 15 model, ਮਤਲਬ ਇਹ hot deal of the day ਹੈ ਜੀ ਆਪਣੀ।
ਹਾਂ, ਇਹ ਤੁਹਾਨੂੰ ਦਊਂਗਾ ਐਂਡ ਤੇ। ਇਹੋ ਜਿਹਾ ਰੇਟ ਨਹੀਂ ਮਿਲਣਾ, ਇਹੋ ਜਿਹੀ ਕਾਰ ਨਹੀਂ ਮਿਲਣੀ, ਇਹੋ ਜਿਹੀ ਕੰਡੀਸ਼ਨ ਨਹੀਂ ਮਿਲਣੀ, ਇਹੋ ਜਿਹਾ ਕਾਰ ਵਿਹਾਰ ਨਹੀਂ ਮਿਲਣਾ ਤੇ ਇਹੋ ਜਿਹਾ ਚੈਨਲ ਨਹੀਂ ਮਿਲਣਾ। ਇਹ ਵੀਡੀਓ ਤੁਹਾਡੇ ਵਾਸਤੇ ਹੈ। ਤੇ ਹੁਣ ਆਹ ਜਿਹੜੀ ਮੈਂ ਕਾਰ ਤੁਹਾਨੂੰ ਦੇ ਰਿਹਾ ਬਾਈ, ਡਿਜ਼ਾਇਰ, ਬਹੁਤ ਘੱਟ ਰੇਟ ਦੇ ਵਿੱਚ ਵਧੀਆ ਕਾਰ। ਆਪਾਂ ਕਹਿ ਦਈਏ ਜੇ ਫੈਮਿਲੀ 'ਚ 4-5 ਜਾਣੇ ਹੈਗੇ ਨੇ ਬਾਈ ਹਨਾ, ਤੇ ਵੱਡੀ ਡਿੱਗੀ ਭਾਲਦੇ ਨੇ, ਤਾਂ ਆਹ ਕਾਰ ਲਿਜਾ ਸਕਦੇ ਆ। ਬਾਈ ਮਾਡਲ ਕਿਹੜਾ?
ਬਾਈ ਜੀ, 2009 ਮਾਡਲ, 29 ਤੱਕ ਪਾਸ ਹੈ, ਪੈਟਰੋਲ ਕਾਰ, ਫਸਟ ਓਨਰ ਦੀ ਕਾਰ ਹੈ, ਸੈਕਿੰਡ ਨਹੀਂ, ਥਰਡ ਨਹੀਂ, ਫਸਟ ਓਨਰ, ਚੰਡੀਗੜ੍ਹ ਨੰਬਰ।
ਹਾਂਜੀ, ਠੀਕ ਹੈ। ਅੱਛਾ, ਪ੍ਰਾਈਸ ਸੋਹਣਾ ਜਿਹਾ।
ਪ੍ਰਾਈਸ 1,75,000 ਦੀ ਕਾਰ ਦੇਣਾ, ਚੈਲੰਜ ਹੈ ਜੀ, 1.75 ਦੀ ਕੋਈ ਡਿਜ਼ਾਇਰ ਦੇ ਦੇ 5 ਸਾਲ ਦੀ ਪਾਸਿੰਗ ਵਾਲੀ।
ਓਕੇ, ਆਹ ਤਾਂ ਬਾਈ ਦਰਸ਼ਨ ਕਰਾਤੇ ਹਨਾ ਬਾਈ।
ਇਹ ਬਾਈ ਜੀ, ਇਹ ਮੇਰੀ ਵੀ ਫੇਵਰੇਟ ਸੀਗੀ ਆਪਣੇ ਟਾਈਮ ਤੇ, ਸਕੂਲ ਕਾਲਜ ਦੇ ਟਾਈਮ ਤੇ ਸੁਮੋ ਬਹੁਤ ਚੱਲਦੀ ਹੁੰਦੀ ਸੀ।
ਹਾਂ ਹਾਂ, ਜਿਹੜੇ ਬਈ ਹੈ ਨਾ 2005 6 7, ਮਤਲਬ ਵੀ ਇਸ ਟਾਈਮ ਪੀਰੀਅਡ ਦੇ ਵਿੱਚ ਹੈਗੇ ਸੀ 10-10 15-15 ਸਾਲ ਦੇ, ਉਹਨਾਂ ਨੂੰ ਆਹ ਕਾਰ ਦਾ ਮੁੱਲ ਪਤਾ ਬਈ।
ਹਾਂਜੀ,
ਇਹ ਕਾਰ ਦੇ ਵਿੱਚ ਬੰਦਾ ਬੈਠਣ ਨੂੰ ਤਰਸਦਾ ਹੁੰਦਾ ਸੀ ਵੀ ਯਾਰ ਸੁਮੋ ਦੇ ਵਿੱਚ ਗੇੜਾ ਮਿਲਦੇ ਨਾ ਜੀ, ਆਏ ਹਾਏ ਹਾਏ।
ਬੈਠੇ ਨੂੰ ਤਾਂ। ਬਟ ਬਾਈ ਜੀ, ਇਹ 2006 7 ਛੱਡੋ, ਇਹ 2014 ਮਾਡਲ ਕਾਰ ਹੈ ਜੀ, ਉੱਚੇ ਮਾਡਲ ਦੇ ਵਿੱਚ ਸੁਮੋ ਗੋਲਡ, ਸੈਕਿੰਡ ਓਨਰ ਦੀ ਕਾਰ ਹੈ, ਹਰਿਆਣਾ ਨੰਬਰ, 1,21,000 ਏਜੰਸੀ ਰਿਕਾਰਡ ਦੇ ਨਾਲ ਚੱਲੀ ਹੋਈ ਹੈ, 2,40,000 ਦੀ ਕਾਰ ਤੁਹਾਨੂੰ ਦੇ ਦਾਂਗੇ, 7 ਸੀਟਰ।
ਠੀਕ ਹੈ। ਹੂੰ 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 ਓਕੇ, ਤੇ ਲੈ ਵੀ ਆਹ ਕਾਰ ਲੈ ਜਾ ਸਕਦੇ ਹੋ ਬਈ ਤੁਸੀਂ। ਤੇ ਆਹ ਆ ਗਈ ਆਪਣੀ ਇਕੋ।
ਇਹ ਈਕੋ ਸਪੋਰਟ ਹੈ ਜੀ, 2014 ਮਾਡਲ, ਫਸਟ ਓਨਰ, Chandigarh number.
ਹਾਂਜੀ, ਹਾਂਜੀ,
ਇਹ 3.25 ਲੱਖ ਰੁਪਏ ਦੀ ਕਾਰ ਦੇ ਦਾਂਗੇ ਤੁਹਾਨੂੰ, 25,000 ਦੀ।
3,25,000 ਰੁਪਈਆਂ ਦੀ ਬਾਈ। ਤੇ ਆਹ ਆ ਗਈ ਆਪਣੇ, ਆਹ ਹਾਏ ਹਾਏ ਬਾਈ, ਮੋਡੀਫ।
2014 ਮਾਡਲ ਜੀ, Thar, first owner, black colour, ਗੱਡੀ ਚੱਲੀ 43,000, ਏਜੰਸੀ ਰਿਕਾਰਡ।
ਹਾਂਜੀ ਹਾਂ, ਠੀਕ ਹੈ, ਹਾਂ ਹਾਂ ਹਾਂ, ਸਿਰਫ।
ਟਾਇਰ ਅਲੋਏ ਚੈੱਕ ਕਰੋ ਜੀ, ਸਟੱਪਨੀ ਅਨਯੂਜ਼ਡ ਹੈ, ਨਵੀਂ ਥਾਰ ਵਾਲੇ ਲਾਏ ਪਏ ਹੋਏ ਨੇ, ਡੈਸ਼ਬੋਰਡ ਨਿਊ ਥਾਰ ਵਾਲਾ ਹੈ।
ਹੂੰ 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 ਠੀਕ ਹੈ, ਓਕੇ, ਹਾਂ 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 ਹਾਂ,
ਤੇ ਤੁਹਾਨੂੰ ਪੈਸੇ 3,90,000 ਦੀ ਕਾਰ ਦੇ ਦਾਂਗੇ ਜੀ,
ਸਿਰਫ 3,90,000 ਦੀ, ਲਗਭਗ 2.5-3 ਲੱਖ ਰੁਪਏ ਦੀ ਐਕਸੈਸਰੀ ਲੱਗੀ ਹੋਈ ਹੈ ਕਾਰ ਨੂੰ ਬਈ, ਇਹ ਕਾਰ ਲੈ ਜਾ ਸਕਦੇ ਹੋ।
ਵਿਦ NOC।
ਉਸ ਤੋਂ ਬਾਅਦ ਆਹ ਵਾਲੀਆਂ ਤਿੰਨ ਕਾਰਾਂ ਬਈ, 7 ਸੀਟਰ ਕਾਰ ਤੇ ਰੇਟ ਆਪਾਂ ਕਹਿ ਦਈਏ ਵੀ ਕਿਸੇ ਦਾ 3 ਲੱਖ, ਕਿਸੇ ਦਾ ਕੁਛ, ਕਿਸੇ ਦਾ ਕੁਛ, ਉਹ ਤੁਹਾਨੂੰ ਸਾਰਾ ਦਵਾਂਗੇ ਮਤਲਬ ਵੀ।
ਆਪਾਂ ਤੁਹਾਨੂੰ 3 ਲੱਖ ਤੋਂ ਵੀ ਥੱਲੇ 12 ਮਾਡਲ ਬਲੈਰੋ ਦੇ ਦਾਂਗੇ ਜੀ।
ਅੱਛਾ ਲੈ ਵੀ ਬਈ, 3 ਲੱਖ ਤੋਂ ਵੀ ਥੱਲੇ ਕੋਈ ਕਾਰ ਮਿਲ ਜਾਣੀ ਤੁਹਾਨੂੰ ਬਲੈਰੋ 7 ਸੀਟਰ, ਮਤਲਬ ਵੀ ਬਈ ਪੂਰਾ ਫੈਮਿਲੀ ਜਾ ਸਕਦੇ ਹੋ, ਗਰਮੀ ਆ ਹਨਾ ਵੀ ਅੱਗੇ।
ਰਫ ਐਂਡ ਟਫ ਕਾਰ ਹੈ ਜੀ, ਏਸੀ ਹੀਟਰ ਚਾਲੂ ਹੈ, ਟਾਇਰ ਕੰਡੀਸ਼ਨ, ਡਾਕੂਮੈਂਟੇਸ਼ਨ ਸਾਰੀ ਕੰਪਲੀਟ ਹੈ।
ਹਾਂ
12 ਮਾਡਲ, ਪੰਚਕੂਲੇ ਦਾ ਨੰਬਰ ਹੈ।
ਹਾਂਜੀ,
ਜ਼ਿਆਦਾ ਟਾਈਮ ਨਹੀਂ ਆਪਾਂ ਇੱਕ ਦੂਜੇ ਤੇ ਲਵਾਂਗੇ ਜੀ। 275 ਦੀ ਕਾਰ ਤੁਹਾਨੂੰ ਦੇ ਦਾਂਗੇ।
ਸਿਰਫ 275 ਦੇ ਵਿੱਚ ਬਈ।
ਯੈਸ ਨੋ, 275।
ਆਹ
ਇਹ 2014 ਮਾਡਲ ਹੈ ਜੀ, ਇਹ 3,35,000 ਦੀ ਕਾਰ ਤੁਹਾਨੂੰ ਦੇ ਦਾਂਗੇ, ਹਰਿਆਣਾ ਨੰਬਰ, ਸੈਕਿੰਡ ਓਨਰ।
3,35,000 ਦਾ। ਆਹ
ਇਹਦੀ 2013 ਮਾਡਲ ZLX, ਇਹ 3 ਲੱਖ ਰੁਪਏ ਦੀ ਕਾਰ ਤੁਹਾਨੂੰ ਦੇ ਦਾਂਗੇ।
ਹਾਂਜੀ,
ਅਲੋਏ ਟਾਇਰ ਲੱਗੇ ਹੋਏ ਹੈ, ਡਾਕੂਮੈਂਟਸ ਕੰਪਲੀਟ ਹੈ ਜੀ, 90,000 ਵਿਦ ਏਜੰਸੀ ਰਿਕਾਰਡ ਚੱਲੀ ਹੈ।
ਪੂਰੇ ਪੂਰੇ, ਠੀਕ ਹੈ। ਆ ਆ ਗਈ।
ਇਹਦੀ 2010 ਮਾਡਲ ਰਿਟਸ, ਪੈਟਰੋਲ, 30 ਤੱਕ ਪਾਸ ਹੈ, ਫਸਟ ਓਨਰ, 1,80,000 ਦੀ, ਮੌਕੇ ਤੇ ਮਾਣ ਤਾਨ ਕਰ ਦਾਂਗੇ।
ਹਾਂਜੀ, ਓਹੋ ਬੱਲੇ। ਆਹ ਵੀਰੇ ਆ ਗਈ ਬੋਲੋ ਜੀ ਕਰੋਲਾ,
ਇਹ ਕਰੋਲਾ ਜੀ, ਮਤਲਬ ਲੋ ਮੇਨਟੇਨੈਂਸ ਕਾਰ ਹੈ, ਡੀਜ਼ਲ ਦੀ, 13 ਮਾਡਲ, HR 70 local number ਹੈ ਜੀ। 2,90,000 ਦੀ ਕਾਰ ਤੁਹਾਨੂੰ ਦੇ ਦਾਂਗੇ, 13 ਮਾਡਲ।
2,90,000 ਰੁਪਈਆਂ ਦੀ ਕਾਰ ਬਾਈ ਮਿੱਤਰੋ। ਤੇ ਆ ਗਈ ਇਸ ਤੋਂ ਬਾਅਦ ਬਲੈਕ ਬਿਊਟੀ, ਕਾਲੇ ਰੰਗ ਦੀ ਵਰਨਾ ਅਗਰ ਕਿਸੇ ਨੂੰ ਚਾਹੀਦੀ ਆ ਬਾਈ, ਆਹ
ਜੋ 2014 ਰਜਿਸਟਰਡ 15 ਵਰਨਾ ਪੈਟਰੋਲ, ਅਲੋਏ ਟਾਇਰ ਲੱਗੇ ਹੋਏ ਜੀ, 90 91 ਹਜ਼ਾਰ ਚੱਲੀ ਹੋਈ ਹੈ। 3,85,000 ਦੀ ਕਾਰ ਤੁਹਾਨੂੰ ਦੇ ਦਾਂਗੇ।
3,85,000 ਵਿਦ NOC ਬਾਈ। ਆ ਗਈ ਆਪਣੇ ਲਵੇ ਸਵਿਫਟ।
ਇਹਦੀ Swift 12 model VXI petrol, first owner ਦੀ ਕਾਰ ਹੈ, 61,000 ਵਿਦ ਏਜੰਸੀ ਰਿਕਾਰਡ ਚੱਲੀ ਹੈ, ਟਾਇਰ ਨਾਲ ਦੇ ਨੇ, ਸਟੱਪਨੀ ਅਨਯੂਜ਼ਡ ਹੈ।
ਹਾਂ ਹਾਂ ਹਾਂ,
2.5 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ ਤੁਹਾਨੂੰ।
2.5 ਲੱਖ ਰੁਪਈਆਂ ਦੇ ਵਿੱਚ, ਵਾਹ ਜੀ ਵਾਹ। ਆ ਗਈ ਬਾਈ ਆਪਣੇ ਲਵੇ ਪੋਲੋ।
ਇਹ ਪੋਲੋ 2010 ਮਾਡਲ, 5 ਸਾਲ ਦੀ ਪਾਸਿੰਗ ਦੇ ਨਾਲ, ਡਾਕਟਰ ਦੀ ਕਾਰ ਹੈ, 89,000 ਏਜੰਸੀ ਰਿਕਾਰਡ, 1,80,000 ਦੀ, yes no, with transfer, with 5 year the passing.
ਹੂੰ ਹੂੰ, ਓਕੇ ਓਕੇ Okay, ਮਤਲਬ ਬਸ ਪੈਸੇ ਦੇਣੇ ਬੰਦੇ ਨੇ, ਬਾਕੀ ਕੰਮ ਸੁਣ।
1,80,000 ਦੇਣਾ ਜੀ, 5 ਸਾਲ ਦੀ ਪਾਸਿੰਗ ਨਾਲ, ਨਾਂ ਕਰਾ ਕੇ ਦਵਾਂਗੇ, ਲੋਕਲ ਨੰਬਰ ਦੀ ਡੀਜ਼ਲ ਦੀ ਕਾਰ।
ਠੀਕ ਹੈ, ਓਕੇ। ਆ ਗਈ ਆਪਣੇ ਲਵੇ i20।
ਇਹ i20 2015 model ਹੈ ਜੀ, ਮੈਗਨਾ ਕਨਵਰਟਡ ਸਪੋਰਟਸ, 65,000 ਏਜੰਸੀ ਰਿਕਾਰਡ ਚੱਲੀ, ਅਲੋਏ ਟਾਇਰ ਲੱਗੇ ਹੋਏ ਨੇ, ਡੀਜ਼ਲ ਦੀ ਵਧੀਆ ਕਾਰ ਹੈ।
ਹਾਂਜੀ, ਹੂੰ ਹੂੰ ਹੂੰ, ਓਕੇ, ਹਾਂਜੀ ਹਾਂ,
3,65,000 ਦੀ ਕਾਰ ਤੁਹਾਨੂੰ ਲਾਸਟ ਯੈਸ ਨੋ ਦੇ ਦਾਂਗੇ।
3,65,000 ਦੀ। ਅੱਜ ਤੁਹਾਨੂੰ ਮੈਂ ਇੱਕ ਲਾਸਟ ਕਾਰ ਦੇ ਰਿਹਾ, ਜਿਹੜੀ ਮੈਂ ਤੁਹਾਨੂੰ ਪਹਿਲਾਂ ਕਿਹਾ ਸੀਗਾ, ਪੋਲੋ GT sports ਆ ਗਈ, ਚੈੱਕ ਕਰੋ ਬਾਈ, ਪੂਰੀ ਸਪੋਰਟਸ ਲੁੱਕ ਆ ਕਾਰ ਦੀ।
ਇਹਦੀ ਚੈਲੰਜ ਹੈ ਜੀ, ਆਲ ਓਵਰ ਇੰਡੀਆ ਤਾਂ ਨਹੀਂ ਕਵਾਂਗੇ, ਚੰਡੀਗੜ੍ਹ ਦੇ ਵਿੱਚ ਚੈਲੰਜ ਹੈ, ਜੇ ਤੁਹਾਨੂੰ ਇਸ ਰੇਟ ਦੀ ਕੋਈ ਪੋਲੋ GT 15 model ਦੇ ਦੇ। 2.5 ਲੱਖ ਰੁਪਏ ਦੀ ਕਾਰ ਤੁਹਾਨੂੰ ਦੇ ਦਾਂਗੇ GT polo.
15 model.
15 model, new interior, engine gear ਦੀ ਨਾਨ ਐਕਸੀਡੈਂਟਲ ਦੀ ਗਾਰੰਟੀ ਹੈ ਜੀ।
ਠੀਕ ਹੈ, ਲੈ ਵੀ ਆਹ ਕਾਰ ਲਿਜਾ ਸਕਦੇ ਹੋ ਬਈ ਮਿੱਤਰੋ। ਹੋਰ ਵੀ ਬਹੁਤ ਕਾਰਾਂ ਨੇ, ਉਹ ਤੁਹਾਨੂੰ ਦਿਖਾਵਾਂਗੇ ਆਪਾਂ ਅਗਲੇ ਪਾਰਟ ਦੇ ਵਿੱਚ। ਉਹ 'ਚ ਬੀਮਰ ਵਗੈਰਾ ਜਿਵੇਂ ਰਹਿਣਗੀਆਂ। BMW ਕਾਰ ਵੀ ਤੁਹਾਨੂੰ ਅੰਡਰ 3 ਲੱਖ ਇਹ ਦਵਾਂਗੇ ਤੁਹਾਨੂੰ। ਜੇ ਹੁਣ ਕਿਸੇ ਨੇ ਕੋਈ ਕਾਰ ਲੈਣੀ ਹੈ, ਜਲਦੀ ਵਿਜ਼ਿਟ ਕਰ ਲਓ deer 4x4 car club Mohali. ਬਾਈ ਸਤਿ ਸ਼੍ਰੀ ਅਕਾਲ ਬਾਈ।